ਰੋਡ ਦੇ ਵਿੱਚ ਇੱਕ ਟਰੱਕ ਐਕਸੀਡੈਂਟ ਹੋਇਆ ਬੜਾ ਅਫਸੋਸ ਉਸ ਗੱਲ ਦਾ ਜਦੋਂ ਦਾ ਵੇਖਿਆ ਹਨਾ ਬੜਾ ਦੁੱਖ ਹੁੰਦਾ ਤੇ ਦੁੱਖ ਇੱਕ ਹੋਰ ਗੱਲ ਦਾ ਲੇਕਿਨ ਬੱਚਾ ਹੀ ਹੋ ਮੈਂ ਨਿਆਣਾ ਹੀ ਕਹੂੰਗਾ ਉਹਨੂੰ ਨੌਜਵਾਨ ਮੁੰਡਾ ਟਰੱਕ ਚਲਾਉਂਦਿਆ ਤੇ ਇਲੀਗਲ ਯੂ ਟਰਨ ਲਈ ਇਹਦੇ ਵਿੱਚ ਕੋਈ ਸ਼ੱਕ ਨਹੀਂ ਉਹ ਗਲਤ ਹੋਇਆ ਹਨਾ ਪਰ ਸਾਡੇ ਅਸੀਂ ਆਪਾਂ ਕਿੰਨੀਆਂ ਗਲਤੀਆਂ ਕਰਦੇ ਜਦੋਂ ਡਰਾਈਵ ਕਰਦੇ ਹਾਂ ਮੈਨੂੰ ਕਿੰਨੀਆਂ ਟਿਕਟਾਂ ਮਿਲੀਆਂ ਹੁਣ ਤੱਕ ਫਾਸਟ ਡਰਾਈਵਿੰਗ ਦੀਆਂ ਹੋਰ ਡਰਾਈਵਿੰਗ ਦੀਆਂ ਤੇ ਗਲਤੀ ਦਾ ਮਤਲਬ ਇਹ ਤੇ ਨਹੀਂ ਨਾ ਯਾਰ ਤੁਸੀਂ ਕਿਸੇ ਨੂੰ ਇੰਨੀ ਹੇਟ ਤੁਸੀਂ ਉਹਦੇ ਉਹਦੇ ਖਿਲਾਫ ਸਪਰੈਡ ਕਰ ਰਹੇ ਹੋ ਮੈਂ ਕੋਈ ਇਹ ਵਾਈਟ ਕਮਿਊਨਿਟੀ ਨੂੰ ਨਹੀਂ ਮੈਸੇਜ ਦੇ ਰਿਹਾ ਅਮਰੀਕਨ ਕਮਿਊਨਿਟੀ ਨੂੰ ਅਟਲੀਸ ਪੰਜਾਬੀ ਕਮਿਊਨਿਟੀ ਨੂੰ ਦੇ ਰਿਹਾ ਯਾਰ ਤੁਸੀਂ ਤੇ ਸਮਝੋ ਉਸ ਦੇ ਉੱਤੇ ਕੀ ਗੁਜਰਨਦੀ ਹੋਊਗੀ ਉਹਦੇ ਪਰਿਵਾਰ ਤੇ ਕੀ ਗੁਜਰਨਦੀ ਹੋਊਗੀ ਤੇ ਜੇ ਅਸੀਂ ਉਹਦਾ ਸਾਥ ਨਹੀਂ ਦੇ ਸਕਦੇ ਅਟਲੀਸ ਹੇਟ ਤੇ ਨਾ ਗਲਤੀ ਹੋ ਗਈ ਉਹ ਕੋਕੋ ਮੈਨੂੰ ਪਤਾ ਬਹੁਤ ਕੁਝ ਬਹੁਤ ਨੁਕਸਾਨ ਹੋ ਗਿਆ ਜਾਨਾਂ ਗਈਆਂ ਵਾਪਸ ਨਹੀਂ ਆਉਣੀਆਂ ਪਰਿਵਾਰ ਖਤਮ ਹੋ ਗਿਆ ਪਰ ਹੁਣ ਇਹਦਾ ਇਹ ਥੋੜੀ ਮਤਲਬ ਕੀਤੀ ਹੋ ਉਹਦਾ ਵੀ ਗਲਾ ਕੁੱਟ ਦੋਗੇ ਕੀ ਤੁਹਾਨੂੰ ਲੱਗਦਾ ਉਹਨੂੰ ਪਤਾ ਸੀ ਇਹ ਹੋ ਜਾਣਾ ਸੋ ਪੰਜਾਬੀਆਂ ਨੂੰ ਕਹਿਣਾ ਰਹਿਮ ਕਰੋ ਯਾਰ ਜੇ ਕਦੀ ਕਿਸੇ ਕੋਈ ਗਲਤੀ ਹੋ ਜਾਂਦੀ ਹੈ ਨਾ ਤੇ ਐ ਨਾ ਕਰਿਆ ਕਰੋ ਉਹ ਕੋਲ ਨੂੰ ਵੀ ਪਤਾ ਉਹ ਕੋਈ ਗਲਤੀ ਹੋ ਗਈ ਆ ਪਰ ਮੈਂ ਇਹ ਮੈਸੇਜ ਜੇ ਮੇਰਾ ਇਹ ਮੈਸੇਜ ਉਹਦੇ ਪਰਿਵਾਰ ਤੱਕ ਪਹੁੰਚ ਸਕਦਾ ਹੋਵੇ ਤੇ ਜਰੂਰ ਪਹੁੰਚਾਓ ਉਹਦੇ ਉਹਨਾਂ ਦੇ ਪਰਿਵਾਰ ਨੂੰ ਮੈਂ ਕਹਿਣਾ ਚਾਹੁੰਦਾ ਸਾਡੀ ਟੀਮ ਤੁਹਾਡੇ ਨਾਲ ਖੜੀ ਆ ਫਾਈਨੈਂਸ਼ੀਅਲ ਸਪੋਰਟ ਕਰੋਗੇ ਕੋਈ ਵੀ ਤੁਸੀਂ ਕਹੋਗੇ ਲਾਇਰ ਦੀਆਂ ਫੀਸ ਆ ਤੁਸੀਂ ਇੰਡੀਆ ਚ ਹੋ ਅਸੀਂ ਅਮਰੀਕਾ ਚ ਆ ਅਸੀਂ ਤੁਹਾਡੇ ਨਾਲ ਖੜੇ ਆ ਤੁਸੀਂ ਹੁਕਮ ਕਰੋ ਜੋ ਤੁਸੀਂ ਹੁਕਮ ਲਾਓਗੇ ਸਾਡੀ ਹੁਕਮ ਤੁਹਾਡਾ ਹੁਕਮ ਸਿਰ ਮੱਥੇ ਤਾਂ ਅਸੀਂ ਤੁਹਾਡੀ ਸਪੋਰਟ ਕਰਾਂਗੇ ਉਹ ਨੌਜਵਾਨ ਸਾਡਾ ਭਰਾ ਆ ਗਲਤੀ ਹੋ ਗਈ ਆ ਤੇ ਅਸੀਂ ਉਹਦੇ ਨਾਲ ਖੜੇ ਆ ਗਲਤੀ ਕਿਸੇ ਕੋਈ ਹੋ ਸਕਦੀ ਆ ਇਨਸਾਨ ਕੋ ਹੁੰਦੀ ਆ ਅਸੀਂ ਰੱਬ ਤੇ ਨਹੀਂ ਨਾ ਫਲੋਡਾ ਦੇ ਵਿੱਚ ਇੱਕ ਟਰੱਕ ਐਕਸੀਡੈਂਟ ਹੋਇਆ ਬੜਾ ਅਫਸੋਸ ਉਸ ਗੱਲ ਦਾ ਜਦੋਂ ਦਾ ਵੇਖਿਆ ਹਨਾ ਬੜਾ ਦੁੱਖ ਹੁੰਦਾ ਤੇ ਦੁੱਖ ਇੱਕ ਹੋਰ ਗੱਲ ਦਾ ਕਿੰਨੇ ਬੱਚਾ ਹੀ ਹੋ ਮੈਂ ਨਿਆਣਾ ਹੀ ਕਹੂੰਗਾ ਉਹਨੂੰ ਨੌਜਵਾਨ ਮੁੰਡਾ ਟਰੱਕ ਚਲਾਉਂਦਿਆ ਤੇ ਇਲੀਗਲ ਯੂ ਟਰਨ ਲਈ ਇਹਦੇ ਵਿੱਚ ਕੋਈ ਸ਼ੱਕ ਨਹੀਂ ਉਹ ਗਲਤ ਹੋਇਆ ਹਨਾ ਪਰ ਸਾਡੇ ਅਸੀਂ ਆਪਾਂ ਕਿੰਨੀਆਂ ਗਲਤੀਆਂ ਕਰਦੇ ਜਦੋਂ ਡਰਾਈਵ ਕਰਦੇ ਮੈਨੂੰ ਕਿੰਨੀਆਂ ਟਿਕਟਾਂ ਮਿਲੀਆਂ ਹੁਣ ਤੱਕ ਫਾਸਟ ਡਰਾਈਵਿੰਗ ਦੀਆਂ ਹੋਰ ਡਰਾਈਵਿੰਗ ਦੀਆਂ ਏ ਗਲਤੀ ਦਾ ਮਤਲਬ ਇਹ ਤੇ ਨਹੀਂ ਨਾ ਯਾਰ ਤੁਸੀਂ ਕਿਸੇ ਨੂੰ ਇੰਨੀ ਹੇਟ ਤੁਸੀਂ ਉਹਦੇ ਉਹਦੇ ਖਿਲਾਫ ਸਪਰੈਡ ਕਰ ਰਹੇ ਹੋ ਮੈਂ ਕੋਈ ਇਹ ਵਾਈਟ ਕਮਿਊਨਿਟੀ ਨੂੰ ਨਹੀਂ ਮੈਸੇਜ ਦੇ ਰਿਹਾ ਅਮਰੀਕਨ ਕਮਿਊਨਿਟੀ ਨੂੰ ਅਟਲੀਸ ਪੰਜਾਬੀ ਕਮਿਊਨਿਟੀ ਨੂੰ ਦੇ ਰਿਹਾ ਯਾਰ ਤੁਸੀਂ ਤੇ ਸਮਝੋ ਉਸ ਦੇ ਉੱਤੇ ਕੀ ਗੁਜਰਨਦੀ ਹੋਗੀ ਉਹਦੇ ਪਰਿਵਾਰ ਤੇ ਕੀ ਗੁਜਰਨਦੀ ਹੋਗੀ ਤੇ ਜੇ ਅਸੀਂ ਉਹਦਾ ਸਾਥ ਨਹੀਂ ਦੇ ਸਕਦੇ ਅਟਲੀਸ ਹੇਟ ਤੇ ਨਾ ਗਲਤੀ ਹੋ ਗਈ ਉਹਦਕੋ ਮੈਨੂੰ ਪਤਾ ਬਹੁਤ ਕੁਝ ਬਹੁਤ ਨੁਕਸਾਨ ਹੋ ਗਿਆ ਜਾਨਾਂ ਕਿ ਹਾਂ ਵਾਪਸ ਨਹੀਂ ਆਉਣੀ ਆ ਪਰਿਵਾਰ ਖਤਮ ਹੋ ਗਿਆ ਪਰ ਹੁਣ ਇਹਦਾ ਇਹ ਥੋੜੀ ਮਤਲਬਕੀਤੀ ਹੋਂਦਾ ਵੀ ਗਲਾ ਕਟ ਦੋਗੇ ਕੀ ਤੁਹਾਨੂੰ ਲੱਗਦਾ ਉਹਨੂੰ ਪਤਾ ਹੀ ਇਹ ਹੋ ਜਾਣਾ ਸੋ ਪੰਜਾਬੀਆਂ ਨੂੰ ਕਹਿਣਾ ਰਹਿਮ ਕਰੋ ਯਾਰ ਜੇ ਕਦੀ ਕਿਸੇ ਕੋਈ ਗਲਤੀ ਹੋ ਜਾਂਦੀ ਆ ਨਾ ਤੇ ਐ ਨਾ ਕਰਿਆ ਕਰੋ ਉਹ ਕੋਨੂੰ ਵੀ ਪਤਾ ਉਹ ਕੋਈ ਗਲਤੀ ਹੋ ਗਈ ਆ ਪਰ ਮੈਂ ਇਹ ਮੈਸੇਜ ਜੇ ਮੇਰਾ ਇਹ ਮੈਸੇਜ ਉਹਦੇ ਪਰਿਵਾਰ ਤੱਕ ਪਹੁੰਚ ਸਕਦਾ ਹੋਵੇ ਤੇ ਜਰੂਰ ਪਹੁੰਚਾਇਓ ਉਹਦੇ ਉਹਨਾਂ ਦੇ ਪਰਿਵਾਰ ਨੂੰ ਮੈਂ ਕਹਿਣਾ ਚਾਹੁੰਦਾ ਸਾਡੀ ਟੀਮ ਤੁਹਾਡੇ ਨਾਲ ਖੜੀ ਆ ਫਾਈਨੈਂਸ਼ੀਅਲ ਸਪੋਰਟ ਕਰੋਗੇ ਕੋਈ ਵੀ ਤੁਸੀਂ ਕਹੋਗੇ ਲਾਇਰ ਦੀਆਂ ਫੀਸ ਆ ਤੁਸੀਂ ਇੰਡੀਆ ਚ ਹੋ ਅਸੀਂ ਅਮਰੀਕਾ ਚ ਆ ਅਸੀਂ ਤੁਹਾਡੇ ਨਾਲ ਖੜੇ ਆ ਤੁਸੀਂ ਹੁਕਮ ਕਰੋ ਜੋ ਤੁਸੀਂ ਹੁਕਮ ਲਾਓਗੇ ਸਾਡੀ ਹੁਕਮ ਤੁਹਾਡਾ ਹੁਕਮ ਸਿਰ ਮੱਤੇ ਤੇ ਅਸੀਂ ਤੁਹਾਡੀ ਸਪੋਰਟ ਕਰਾਂਗੇ ਉਹ ਨੌਜਵਾਨ ਸਾਡਾ ਭਰਾ ਆ ਗਲਤੀ ਹੋ ਗਈ ਆ ਤੇ ਅਸੀਂ ਉਹਦੇ ਨਾਲ ਖੜੇ ਆ ਗਲਤੀ ਕਿਸੇ ਕੋ ਵੀ ਹੋ ਸਕਦੀ ਆ ਇਨਸਾਨ ਕੋ ਹੁੰਦੀ ਆ ਅਸੀਂ ਰੱਬ ਤੇ ਨਹੀਂ ਨਾ ਫਲੋਰਡਾ ਦੇ ਵਿੱਚ ਇੱਕ ਟਰੱਕ ਐਕਸੀਡੈਂਟ ਹੋਇਆ ਬੜਾ ਅਫਸੋਸ ਉਸ ਗੱਲ ਦਾ ਜਦੋਂ ਦਾ ਵੇਖਿਆ ਹਨਾ ਬੜਾ ਦੁੱਖ ਹੁੰਦਾ ਤੇ ਦੁੱਖ ਇੱਕ ਹੋਰ ਗੱਲ ਦਾ ਲੇਕਿਨ ਬੱਚਾ ਹੀ ਹੋ ਮੈਂ ਨਿਆਣਾ ਹੀ ਕਹੂੰਗਾ ਉਹਨੂੰ ਨੌਜਵਾਨ ਮੁੰਡਾ ਟਰੱਕ ਚਲਾਉਂਦਿਆਂ ਤੇ ਇਲੀਗਲ ਯੂ ਟਰਨ ਲਈ ਇਹਦੇ ਵਿੱਚ ਕੋਈ ਸ਼ੱਕ ਨਹੀਂ ਉਹ ਗਲਤ ਹੋਇਆ ਹਨਾ ਪਰ ਸਾਡੇ ਅਸੀਂ ਆਪਾਂ ਕਿੰਨੀਆਂ ਗਲਤੀਆਂ ਕਰਦੇ ਜਦੋਂ ਡਰਾਈਵ ਕਰਦੇ ਮੈਨੂੰ ਕਿੰਨੀਆਂ ਟਿਕਟਾਂ ਮਿਲੀਆਂ ਹੁਣ ਤੱਕ ਫਾਸਟ ਡਰਾਈਵਿੰਗ ਦੀਆਂ ਹੋਰ ਡਰਾਈਵਿੰਗ ਦੀਆਂ ਇਹ ਗਲਤੀ ਦਾ ਮਤਲਬ ਇਹ ਤੇ ਨਹੀਂ ਨਾ ਯਾਰ ਤੁਸੀਂ ਕਿਸੇ ਨੂੰ ਇੰਨੀ ਹੇਟ ਤੁਸੀਂ ਉਹਦੇ ਉਹਦੇ ਖਿਲਾਫ ਸਪਰੈਡ ਕਰ ਰਹੇ ਹੋ ਮੈਂ ਕੋਈ ਇਹ ਵਾਈਟ ਕਮਿਊਨਿਟੀ ਨੂੰ ਨਹੀਂ ਮੈਸੇਜ ਦੇ ਰਿਹਾ ਅਮਰੀਕਨ ਕਮਿਊਨਿਟੀ ਨੂੰ ਅਟਲੀਸ ਪੰਜਾਬੀ ਕਮਿਊਨਿਟੀ ਨੂੰ ਦੇ ਰਿਹਾ ਯਾਰ ਤੁਸੀਂ ਤੇ ਸਮਝੋ ਉਸ ਦੇ ਉੱਤੇ ਕੀ ਗੁਜਰਨਦੀ ਹੋਊਗੀ ਉਹਦੇ ਪਰਿਵਾਰ ਤੇ ਕੀ ਗੁਜਰਨਦੀ ਹੋਊਗੀ ਤੇ ਜੇ ਅਸੀਂ ਉਹਦਾ ਸਾਥ ਨਹੀਂ ਦੇ ਸਕਦੇ ਅਟਲੀਸ ਹੇਟ ਤੇ ਨਾ ਗਲਤੀ ਹੋ ਗਈ ਉਹਦਕੋ ਮੈਨੂੰ ਪਤਾ ਬਹੁਤ ਕੁਝ ਬਹੁਤ ਨੁਕਸਾਨ ਹੋ ਗਿਆ ਜਾਨਾਂ ਕਿ ਹਾਂ ਵਾਪਸ ਨਹੀਂ ਆਉਣੀ ਆ ਪਰਿਵਾਰ ਖਤਮ ਹੋ ਗਿਆ ਪਰ ਹੁਣ ਇਹਦਾ ਇਹ ਥੋੜੀ ਮਤਲਬ ਕੀਤੀ ਹੋ ਉਹਦਾ ਵੀ ਗਲਾ ਕਟ ਦੋਗੇ ਕੀ ਤੁਹਾਨੂੰ ਲੱਗਦਾ ਉਹਨੂੰ ਪਤਾ ਹੀ ਇਹ ਹੋ ਜਾਣਾ ਸੋ ਪੰਜਾਬੀਆਂ ਨੂੰ ਕਹਿਣਾ ਰਹਿਮ ਕਰੋ ਯਾਰ ਜੇ ਕਦੀ ਕਿਸੇ ਕੋਈ ਗਲਤੀ ਹੋ ਜਾਂਦੀ ਆ ਨਾ ਤੇ ਐ ਨਾ ਕਰਿਆ ਕਰੋ ਉਹ ਕੋਨੂੰ ਵੀ ਪਤਾ ਉਹ ਕੋਈ ਗਲਤੀ ਹੋ ਗਈ ਆ ਪਰ ਮੈਂ ਇਹ ਮੈਸੇਜ ਜੇ ਮੇਰਾ ਇਹ ਮੈਸੇਜ ਉਹਦੇ ਪਰਿਵਾਰ ਤੱਕ ਪਹੁੰਚ ਸਕਦਾ ਹੋਵੇ ਤੇ ਜਰੂਰ ਪਹੁੰਚਾਇਓ ਉਹਦੇ ਉਹਨਾਂ ਦੇ ਪਰਿਵਾਰ ਨੂੰ ਮੈਂ ਕਹਿਣਾ ਚਾਹੁੰਦਾ ਸਾਡੀ ਟੀਮ ਤੁਹਾਡੇ ਨਾਲ ਖੜੀ ਆ ਫਾਈਨੈਂਸ਼ੀਅਲ ਸਪੋਰਟ ਕਰੋਗੇ ਕੋਈ ਵੀ ਤੁਸੀਂ ਕਹੋਗੇ ਲਾਇਰ ਦੀਆਂ ਫੀਸ ਆ ਤੁਸੀਂ ਇੰਡੀਆ ਚ ਹੋ ਅਸੀਂ ਅਮਰੀਕਾ ਚ ਆ ਅਸੀਂ ਤੁਹਾਡੇ ਨਾਲ ਖੜੇ ਆ ਤੁਸੀਂ ਹੁਕਮ ਕਰੋ ਜੋ ਤੁਸੀਂ ਹੁਕਮ ਲਾਓਗੇ ਸਾਡੀ ਹੁਕਮ ਤੁਹਾਡਾ ਹੁਕਮ ਸਿਰ ਮੱਥੇ ਤਾਂ ਅਸੀਂ ਤੁਹਾਡੀ ਸਪੋਰਟ ਕਰਾਂਗੇ ਉਹ ਨੌਜਵਾਨ ਸਾਡਾ ਭਰਾ ਆ ਗਲਤੀ ਹੋ ਗਈ ਆ ਤੇ ਅਸੀਂ ਉਹਦੇ ਨਾਲ ਖੜੇ ਆ ਗਲਤੀ ਕਿਸੇ ਕੋਈ ਹੋ ਸਕਦੀ ਆ ਇਨਸਾਨ ਕੋ ਹੁੰਦੀ ਆ ਅਸੀਂ ਰੱਬ ਤੇ ਨਹੀਂ ਨਾ